ਹਾਂਜੀ ਸਾਧ ਸੰਗਤ ਜੀ, ਵੀਡੀਓ ਭੁਲੇਖੇ ਨਾਲ ਕੱਟੀ ਗਈ ਸੀਗੀ ਤੇ ਇਹ ਦੋਨੇ ਵੀਡੀਓ ਇਕੱਠੀਆਂ ਆਪਾਂ ਅਪਲੋਡ ਕਰਾਂਗੇ। ਇਹ ਜਗ੍ਹਾ ਤੁਹਾਨੂੰ ਦਿਖਾ ਰਹੇ ਹਾਂ ਜੀ, ਦੇਖਣ 'ਚ ਤਾਂ ਐਂ ਲੱਗੂਗਾ ਵੀ ਨਾਰਮਲ ਥੜਾ ਹੈ, ਤੇ ਇਹ ਦੋਸਤੋ ਅਸੀਂ ਆਪਦੇ ਅੱਖੀਂ ਦੇਖਿਆ ਹੋਇਆ। ਇੱਥੇ ਨਾ ਮੰਨ ਲਾ ਵੀ ਦਰਖਤਾਂ ਨੂੰ ਜਦੋਂ ਪੱਟਦੇ ਤੇ ਗੁਰੂ ਦਰਬਾਰ ਸਾਹਿਬ ਬਣਾਉਣਾ ਸੀਗਾ ਤੇ ਬਾਬਾ ਮਾਸਟਰ ਜੈ ਸਿੰਘ ਜੀ ਦੀ ਸੇਵਾ ਚੱਲਦੀ ਸੀਗੀ, ਤੇ ਆਹ ਜਗ੍ਹਾ ਦੇ ਉੱਤੇ ਬਾਈ ਜੀ ਮੰਨ ਲਾ ਨਾ ਟਰੈਕਟਰ ਨਾਲ ਕਰਾਹਾ ਨਾਲ ਮਿੱਟੀ ਨਹੀਂ ਭਰੀ ਗਈ, ਤੇ ਟਰੈਕਟਰ ਦੇ ਗੇਅਰ ਦੇ ਲੀਵਰ ਵੀ ਮੰਨ ਲਾ ਵੀ ਥੱਲੇ ਸਿੱਟ ਕੇ ਦੇਖ ਲਏ ਤੇ ਕਰਾਹਾ ਨਹੀਂ ਇੱਥੇ ਲੱਗਿਆ ਸੀਗਾ, ਜੋ ਕਿ ਸਕ- ਸੰਗਤ ਬਹੁਤ ਹੀ ਓਨੀ ਸ਼ਰਧਾ ਭਾਵਨਾ ਨਾਲ ਇਸ ਸਥਾਨ ਤੇ ਆ ਕੇ ਨਤਮਸਤਕ ਹੁੰਦੀ ਹੈ, ਮੱਥਾ ਟੇਕਦੇ ਆ। ਫਿਰ ਜਦੋਂ ਜੀ ਮੰਨ ਲਾ ਬਾਬਾ ਜੀ ਨੂੰ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਕੋਈ ਆਪਣੇ ਵੀ ਅਹ, ਬਹੁਤ ਹੀ ਭਗਤੀ ਵਾਲੀ ਜਗ੍ਹਾ ਹੈ, ਜਿੱਥੇ ਕੋਈ ਪੁਰਾਣੇ ਆਪਣੇ ਮਹਾਂਪੁਰਸ਼ਾਂ ਨੇ ਭਗਤੀ ਕੀਤੀ, ਉਹ ਬੈਠੇ ਹੋਣਗੇ, ਉਹ ਸਥਾਨ ਹੈ ਜੀ ਇਹ। ਤੇ ਫੇਰ ਮੰਨ ਲਾ ਵੀ ਇਹ ਜਗ੍ਹਾ ਛੁਡਾ ਕੇ ਦੋਸਤੋ ਆਹ ਥੜਾ ਸਾਹਿਬ ਬਣਾਇਆ ਗਿਆ ਹੈਗਾ। ਤੇ ਹੁਣ ਤੁਹਾਨੂੰ ਉਧਰ ਸ੍ਰੀ ਦਰਬਾਰ ਸਾਹਿਬ ਦੇ ਜਾ ਹੀ ਆਏ ਤੇ ਲੰਗਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਆਇਓ ਸਿੱਖ ਸੰਗਤ ਜੀ, ਅੱਜ ਲੰਗਰ ਸਾਹਿਬ ਲੰਗਰ ਹਾਲ 'ਚ ਦਰਸ਼ਨ ਕਰਵਾਉਣੇ ਆ।
ਗੱਦੀ ਖਤਮ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਦੇ
ਵਣਜਾਰੇ ਲੱਗੇ ਹੋਏ ਆਏ ਹੋਏ ਆ ਬਾਈ ਜੀ। ਸਿੱਖ ਸੰਗਤ ਜੀ, ਦਰਬਾਰ ਸਾਹਿਬ ਲੰਗਰ ਹਾਲ ਹੈ, ਸੰਗਤਾਂ ਸੇਵਾ ਕਰਦੀਆਂ ਹੋਈਆਂ। ਦਰਬਾਰ ਸਾਹਿਬ ਦਾ ਲੰਗਰ ਹਾਲ ਹੈ ਜੀ। ਸਿੱਖ ਸੰਗਤ ਲੰਗਰ ਛਕਦੀ ਹੈ, ਬੜੀ ਹੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਆ, ਸਾਰੇ ਲੰਗਰ ਛਕਾਇਆ ਜਾਂਦਾ। ਹਾਂਜੀ ਦੋਸਤੋ, ਤੁਹਾਨੂੰ ਇੱਕ ਬੇਨਤੀ ਹੈ ਕਿ ਜੇ ਵੀਡੀਓ ਵਧੀਆ ਚੰਗੀ ਲੱਗੇ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਗੇ ਤੋਂ ਇੱਕ ਹੋਰ ਬੇਨਤੀ ਹੈ, ਕੋਈ ਵੀ ਵੀਰ ਭਰਾ ਆਪਣੇ ਪਿੰਡ ਦੇ ਗੁਰਦੁਆਰਾ ਜਾਂ ਆਪਣੇ ਕਾਰੋਬਾਰ ਦੇ ਕੋਈ ਵੀ ਐਡ ਕਰਾਉਣੀ ਹੋ, ਜਮਾਂ ਬਿਲਕੁਲ ਬਾਈ ਫ੍ਰੀ ਹੈਗਾ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਸਾਰੇ ਸੰਗਤ ਨੂੰ ਬੇਨਤੀ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ ਆਪਣਾ ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਸਤਾਨਵੇਂ ਇਕਹੱਤਰ ਹੈ ਦੋਸਤੋ।